ਇਸ ਵੇਲੇ ਅਸੀਂ ਜਲੰਧਰ ਦੇ ਪਿੰਡ ਉੱਪਲ ਭੂਪਾ ਦੇ ਵਿੱਚ ਮੌਜੂਦ ਹੈਗੇ ਹਾਂ, ਜਿਸ ਨੂੰ ਜਹਾਜ਼ ਵਾਲੇ ਪਿੰਡ ਦੇ ਨਾਂ ਨਾਲ ਵੀ ਜਾਣਿਆ ਜਾਂਦਾ ਹੈ। ਤਾਂ ਇਸ ਪਿੰਡ ਦੇ ਲੋਕ ਸਾਡੇ ਨਾਲ ਮੌਜੂਦ ਹੈਗੇ ਨੇ। ਜਹਾਜ਼ਾਂ ਤੋਂ ਇਲਾਵਾ ਇਸ ਪਿੰਡ ਦੇ ਵਿੱਚ ਕੀ ਕੁਝ ਖਾਸ ਹੈਗਾ ਔਰ ਵੱਡੇ ਵੱਡੇ ਜਹਾਜ਼ ਬਣਾਉਣ ਦਾ ਰਿਵਾਜ ਕਦੋਂ ਤੋਂ ਪੈਦਾ ਹੋਇਆ, ਸਾਰੀ ਗੱਲਬਾਤ ਕਰਦੇ ਹਾਂ। ਤਾਂ ਪਿੰਡ ਦੇ ਲੋਕ ਸਾਡੇ ਨਾਲ ਮੌਜੂਦ ਹੈਗੇ ਨੇ। ਤਾਂ ਅਹ, ਬਾਈ ਜੀ, ਬੜੀ ਚਰਚਾ ਦੇ ਵਿੱਚ ਰਹਿੰਦਾ ਇਹ ਪਿੰਡ ਕੀ ਜਹਾਜ਼ ਵੱਡੇ ਵੱਡੇ ਬਣੇ ਹੋਏ ਨੇ। ਮੈਂ ਚਾਹੁੰਦਾ ਕਿ ਇਹ ਸ਼ੁਰੂ ਕਦੋਂ ਤੋਂ ਹੋਇਆ, ਕਿਵੇਂ ਰਿਵਾਜ ਸ਼ੁਰੂ ਹੋਇਆ ਇਹਦਾ?
ਇਹ ਜੀ ਵੀਹ ਕੁ ਸਾਲ ਹੋ ਗਏ ਜੀ। ਉਸ ਵੇਲੇ ਸਰਦਾਰ ਸੰਤੋਖ ਸਿੰਘ, ਉਹਨਾਂ ਨੇ ਕੋਠੀ ਬਣਾਈ ਸੀ। ਨਾਥਾ ਰਾਮ ਜੀ ਇਹਦੇ ਠੇਕੇਦਾਰ ਸੀਗੇ ਉਮਰਪੁਰੇ ਤੋਂ।
ਹਾਂ।
ਕਾਫੀ ਉਹਨਾਂ ਨੇ ਕੋਠੀਆਂ ਪਿੰਡ ਦੇ ਵਿੱਚ ਬਣਾਈਆਂ, ਕਾਫੀ ਕਾਰੀਗਰ ਸੀਗੇ ਜੀ ਉਹਨਾਂ ਤੋਂ ਕੋਠੀਆਂ ਤੇ ਉਹਨਾਂ ਤੋਂ ਜਾਗਰੂਕ ਹੋਇਆ ਸਾਰੇ ਪਿੰਡ 'ਚ ਨੇ ਐਨ ਆਰ I ਬਈ ਸਾਰੇ ਬਾਹਰ ਆ ਇਸ ਪਿੰਡ ਦੇ ਉੱਪਰ ਉੱਪਾ ਦੇ, ਯਾਨੀ ਕਿ ਬਾਹਰ ਰਹਿੰਦੇ ਜੜ ਗਏ।
ਹਾਂ। ਹੂੰ। ਅੱਛਾ ਬਾਈ ਜੀ, ਉਹ ਨਵੀਂ ਫਿਲਮ ਇੱਕ ਆ ਰਹੀ ਹੈ Shah Rukh Khan ਹੋਣਾ ਦੀ, ਉਹ ਅਹ, ਇੱਕ ਵੀਡੀਓ ਦੇ ਵਿੱਚ ਵੀ ਜ਼ਿਕਰ ਕਰਦੇ ਨੇ ਇਸ ਜਹਾਜ਼ ਦਾ, ਦੇਖਿਆ ਤੁਸੀਂ?
ਸਰ, ਥੋੜ੍ਹਾ ਜਿਹਾ ਦੇਖਿਆ ਸੀਗਾ, ਜ਼ਿਆਦਾ ਨਹੀਂ, ਪਿੱਛੇ ਜਿਹੇ ਹੋਈ ਸੀਗੀ।
ਹਾਂ। ਹਾਂ।
ਹਾਂਜੀ, ਉਦੋਂ ਅਸੀਂ ਇੱਥੇ ਹੈ ਨਹੀਂ ਗੇ ਸੀਗੇ, ਗਏ ਸੀਗੇ ਕਿਤੇ।
ਹਾਂ, ਯਾਨੀ ਕਿ ਸ਼ੂਟਿੰਗ ਜਿਹੜੀ ਹੁੰਦੀ ਰਹਿੰਦੀ ਆ।
ਹਾਂਜੀ।
ਅੱਛਾ, ਤੁਸੀਂ ਦੇਖਿਆ ਉਹ?
ਹਾਂਜੀ, ਉਹ ਸ਼ੂਟਿੰਗ ਸਾਡੇ ਬਿਲਗੇ ਹੋਈ ਆ ਸਟੇਸ਼ਨ ਤੇ।
ਹਾਂ।
ਸੱਤ ਦਿਨ ਤਕਰੀਬਨ ਸ਼ੂਟਿੰਗ ਚੱਲੀ ਆ।
ਹਾਂ।
ਜਿਨ੍ਹਾਂ ਦਾ ਆਪਾਂ ਕੋਠੀ ਵਾਲਿਆਂ ਦਾ, ਜਹਾਜ਼ ਵਾਲਿਆਂ ਦਾ ਕਰ ਰਹੇ ਜ਼ਿਕਰ, ਉਹਨਾਂ ਨੇ ਵੀ ਫਿਲਮਾਂ ਬਣਾਈਆਂ, ਪਸੰਦ ਆਪੋ ਆਪਣੀ, ਦੂਜਾ ਵਿਆਹ, ਆਖਰੀ ਰਸਤਾ, ਤਿੰਨ ਚਾਰ ਫਿਲਮਾਂ ਉਹਨੇ ਬਣਾਈਆਂ।
ਹਾਂ। ਹਾਂ। ਹੂੰ। ਹਾਂ।
ਕਿਸੇ ਮੌਕੇ ਇਹਨਾਂ ਦੇ ਵਿੱਚ Dharmendra ਵੀ ਆਇਆ ਸੀਗਾ, ਪੰਜਾਬੀ ਫਿਲਮਾਂ ਉਹਨਾਂ ਨੇ ਬਣਾਈਆਂ।
ਅੱਛਾ। ਹਾਂ।
ਉਸ ਤੋਂ ਬਾਅਦ Shah Rukh Khan ਵੀ ਖੁਦ ਕੋਠੀ ਨੂੰ ਦੇਖਣ ਆਇਆ ਸੀਗਾ ਜਹਾਜ਼ ਵਾਲੀ।
ਅੱਛਾ।
ਉਹ ਆਪ ਰਹਿ ਕੇ ਗਏ ਇੱਥੇ ਸਾਡੇ ਬਿਲਗੇ ਨਜ਼ਦੀਕ ਹੀ ਸੀਗਾ।
ਅੱਛਾ। ਹਾਂ।
ਜਿਹੜਾ ਕਿ ਸਟੇਸ਼ਨ ਸਾਡਾ ਇਸ ਵੇਲੇ ਜਿਹੜਾ ਸਟੇਸ਼ਨ ਹੈ, ਉਹ ਪਾਕਿਸਤਾਨ ਦੀ ਅਟਾਰੀ ਬਾਰਡਰ ਦੇ ਨਾਲ ਅਟੈਚ ਬਣਦਾ।
ਠੀਕ ਹੈ।
ਚਾਹੇ ਤਾਂ ਉਹ ਪਾਕਿਸਤਾਨ ਦਾ ਅਟਾਰੀ ਬਾਰਡਰ ਦੇਖ ਲਓ, ਸਟੇਸ਼ਨ ਦੇਖ ਲਓ, ਤੇ ਜਾਂ ਦੇਖ ਲਓ ਬਿਲਗੇ ਵਾਲਾ ਸਟੇਸ਼ਨ।
ਹਾਂ। ਹਾਂ।
ਇੱਥੇ ਉਹਨਾਂ ਦੀ ਸ਼ੂਟਿੰਗ ਹੋਈ Shah Rukh Khan ਦੀ।
ਹਾਂ।
ਉਹ ਸੱਤ ਦਿਨ ਰਹੇ ਜਾਣੀ ਕਿ ਤਕਰੀਬਨ ਇੱਥੇ ਦੇਖਣ ਆਏ।
ਅੱਛਾ, ਸੱਤ ਦਿਨ ਇੱਥੇ ਰਹੇ ਨੇ। ਅੱਛਾ ਬਾਈ ਜੀ, ਜਦੋਂ ਇਹ ਜਹਾਜ਼ ਬਣਿਆ ਸੀਗਾ ਪਿੰਡ ਦੇ ਵਿੱਚ ਕਿਹੋ ਜਿਹਾ ਮਾਹੌਲ ਸੀਗਾ ਉਦੋਂ?
ਉਸ ਵੇਲੇ ਜੀ ਉਹਨਾਂ ਦਾ ਵੱਡਾ ਲੜਕਾ ਸੀਗਾ, ਉਹਨਾਂ ਦੀ ਸ਼ਾਦੀ ਇੱਥੇ ਹੋਈ ਸੀ, ਵਿਆਹ ਕੀਤਾ ਸੀ ਉਹਨਾਂ ਨੇ।
ਹਾਂ। ਹੂੰ।
ਉਸ ਵੇਲੇ ਪੰਜਾਬੀ ਕਲਾਕਾਰ ਮੋਹਨ ਮਨਮੋਹਨ ਵਾਰਸ ਮੰਗਾਇਆ ਸੀਗਾ ਤੇ ਮਨਮੋਹਨ ਵਾਰਸ ਗਾਉਂਦੇ ਗਾਉਂਦੇ ਨੇ ਕਿਹਾ ਸੀ ਵੀ ਜੇ ਇਸ ਇਸ ਸ਼ਖਸ ਨੇ ਕੋਠੀ ਬਣਾਈ ਆ, ਮੈਂ ਉਹਦੇ ਦਰਸ਼ਨ ਕਰਨੇ ਚਾਹੁੰਦਾ। ਉਸ ਵੇਲੇ ਸ਼੍ਰੀ ਨਾਥਾ ਰਾਮ ਜੀ ਸਾਡੇ ਨਜ਼ਦੀਕੀ ਪਿੰਡ ਉਮਰਪੁਰਾ ਜੋ ਠੇਕੇਦਾਰ ਸੀਗੇ, ਉਹਨਾਂ ਦੇ ਦਰਸ਼ਨ ਕਰਕੇ ਉਹਨੂੰ ਪੈਰੀਂ ਹੱਥ ਉਹਦੇ ਲਾਇਆ ਸੀ ਵੀ ਐਡਾ ਵੱਡਾ ਤੂੰ ਕਾਰੀਗਰ ਹੈ, ਮੈਂ ਤੇਰੇ ਹੱਥ ਚੁੰਮਾਂ, ਤੇਰੇ ਪੈਰ ਚੁੰਮਾਂ।
ਹਾਂ।
ਤੇ ਬਹੁਤ ਜਾਣੀ ਕਿ ਸਵਾਗਤ ਕੀਤਾ ਸੀ ਉਹਨਾਂ ਦਾ, ਜਾਣੀ ਕਿ ਬਹੁਤ ਬਹੁਤ ਮਨਮੋਹਨ ਵਾਰਸ ਨੇ ਵੀ ਕੀਤਾ ਸੀ ਉਹਨਾਂ ਦਾ ਜੀ। ਤੇ ਜਾਣੀ ਕਾਫੀ ਜਾਣੀ ਕਿ ਆਉਂਦੇ ਆ, ਦੂਰਦਰਸ਼ਨ ਤੋਂ ਵੀ ਕਈ ਆਏ ਆ ਕੋਠੀ ਦੇਖਣ, ਹੋਰ ਵੀ ਕਈ ਆਉਂਦੇ ਆ ਕੋਠੀ ਦੇਖਣ।
ਹਾਂ। ਹੂੰ।
ਤੇ ਅਸੀਂ ਵੀ ਇੱਕ ਕਵਾਲੀ ਗਾਉਂਦੇ ਸੀ, ਕਵਾਲੀਆਂ ਗਾਉਂਦੇ ਆ, ਉਹਦੇ ਵਿੱਚ ਅਸੀਂ ਵੀ ਇੱਕ ਸ਼ੂਟਿੰਗ ਲਈ ਸੀ ਜੱਟ ਯੋਧੇ ਫਿਲਮ ਦੇ ਵਿੱਚ ਕਵਾਲੀ ਆ, ਉਹ ਦੱਸਦਾ ਰਵਿਦਾਸ ਦਾ ਮੰਦਿਰ, ਉਹਦੀ ਸ਼ੂਟਿੰਗ ਕੋਠੀ ਦੀ ਅਸੀਂ ਵੀ ਲਈ ਸੀਗੀ ਜੀ।
ਅੱਛਾ, ਪਤਾ ਲੱਗਾ ਸੀ ਫਿਰ ਕਿੰਨਾ ਕੁ ਖਰਚਾ ਆਇਆ ਸੀਗਾ ਉਦੋਂ ਇਹ ਜਹਾਜ਼ ਬਣਾਉਣ ਤੇ?
ਇਹ ਤਾਂ ਜੀ ਹੁਣ ਉਹਨਾਂ ਨੂੰ ਪਤਾ ਜੀ, ਤੇ ਜਾਣੀ ਜਿੰਨਾ ਉਹਨਾਂ ਨੇ ਖਰਚ ਕਰ, ਲੱਖਾਂ ਦੇ ਹਿਸਾਬ ਨਾਲ ਆਇਆ ਜੀ ਖਰਚ, ਜਾਣੀ ਕਿ ਕਹਿਣ ਨੂੰ ਕਹਿਣਾ ਉਸ ਸਮੇਂ ਦੇ ਲਿਹਾਜ਼ ਨਾਲ ਹੁਣ ਤਾਂ ਕਰੋੜਾਂ ਦੇ ਵਿੱਚ ਪੈ ਜਾਣਾ, ਉਸ ਵੇਲੇ ਤਾਂ ਲੱਖਾਂ ਦੇ ਹਿਸਾਬ ਨਾਲ ਖਰਚੇ ਬਹੁਤ ਆਇਆ ਸੀ।
ਹਾਂ। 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 ਠੀਕ।
ਤੇ ਲੋਕ ਦੇਖਣ ਆਉਂਦੇ ਸੀਗੇ ਵੀ ਵਾਕਿਆ ਜਹਾਜ਼ ਬਣਿਆ, ਵੀ ਕਿਹੜਾ ਕਾਰੀਗਰ ਐਡਾ ਵੱਡਾ ਹੈ।
ਹਾਂ।
ਤਕਰੀਬਨ ਸਾਰਾ ਹੀ ਸਾਡੇ ਪਿੰਡ ਦੇ ਵਿੱਚ ਜਾਣੀ ਕਿ ਸ਼੍ਰੀ ਨਾਥਾ ਰਾਮ ਜੀ ਦਾ ਉਸ ਠੇਕੇਦਾਰ ਦੀਆਂ ਕੋਠੀਆਂ ਸਾਰੀਆਂ ਬਣਾਈਆਂ ਵਾ। ਛੱਪ ਵਾਲੀ ਕੋਠੀ ਵੀ ਦੇਖਦੇ ਉਹਨਾਂ ਦੀ ਬਣਾਈ ਹੋਈ ਆ।
ਹਾਂ।
ਕਾਫੀ ਕੋਠੀਆਂ ਜਾਣੀ ਕਿ ਉਹਨਾਂ ਨੇ ਬਣਾਈਆਂ ਆ ਸਾਡੇ ਪਿੰਡ ਦੇ ਵਿੱਚ।